ਪਰਸੋਂ ਰਾਤੀ ਸਾਨੂੰ ਇੱਕ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ 22-23 ਸਾਲ ਦਾ ਲੜਕਾ ਹੈਗਾ, ਉਹਦੀ ਡੈੱਡ ਬੋਡੀ ਜਿਹੜਾ ਸਿੰਘਾਂ ਵਾਲਾ ਡਰੇਨ ਹੈ ਉੱਥੇ ਪਈ ਹੈਗੀ ਹੈ। ਮੌਕੇ 'ਤੇ ਇਮੀਡੀਏਟਲੀ ਜਿਹੜੀਆਂ ਪੁਲਿਸ ਦੀਆਂ ਟੀਮਾਂ, ਮੋਗਾ ਪੁਲਿਸ ਦੀਆਂ ਟੀਮਾਂ ਨੇ, ਉਹਨਾਂ ਨੂੰ ਰਸ਼ ਕੀਤਾ ਗਿਆ। DSP city, DSP D ਸਾਹਿਬ, ਇੰਚਾਰਜ CIA, SHO Charik, ਉਹਨਾਂ ਦੀ ਇਮੀਡੀਏਟਲੀ ਟੀਮਾਂ ਨੂੰ ਪ੍ਰੈਸ ਕਰਕੇ ਸਭ ਤੋਂ ਪਹਿਲਾਂ ਮੌਕੇ 'ਤੇ ਜਾ ਕੇ ਪਛਾਣ ਕੀਤੀ ਗਈ ਬੋਡੀ ਦੀ ਅਤੇ ਉਹਦੇ ਵਿੱਚ ਪਛਾਣ ਜਿਹੜੀ ਹੈਗੀ ਉਹ ਗੁਰਮੁਖ ਸਿੰਘ ਦੀ ਹੋਈ, ਜਿਹੜਾ ਕਿ ਪਿੰਡ ਸਿੰਘਾਂ ਵਾਲਾ ਦਾ ਹੀ ਰਹਿਣ ਵਾਲਾ ਸੀ। ਉੱਥੋਂ ਅੱਧਾ ਕੁ ਕਿਲੋਮੀਟਰ ਦੂਰ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਸੀ। ਸੋ ਜਦੋਂ ਅਸੀਂ ਇਹ ਬਿਲਕੁਲ ਬਲਾਈਂਡ ਮਰਡਰ ਸੀਗਾ ਜੀ, ਉਹ ਗਲ ਦੇ ਵਿੱਚ ਪਰਨਾ ਪਾਇਆ ਹੋਇਆ ਸੀ ਅਤੇ ਨਾਲੇ ਜਲੀ ਹੋਈ ਅੱਧ ਸੜੀ ਲਾਸ਼ ਸੀਗੀ ਅਤੇ ਉੱਥੋਂ ਮੌਕੇ ਤੋਂ ਸਾਨੂੰ ਕੋਈ ਉਹਦਾ ਫੋਨ ਵਗੈਰਾ ਜਾਂ ਕੁਛ ਵੀ ਬਰਾਮਦ ਨਹੀਂ ਹੋਇਆ। ਸੋ ਬਿਲਕੁਲ ਬਲਾਈਂਡ ਸੀ। ਤੋ ਜਦੋਂ ਅਸੀਂ ਕੱਲ੍ਹ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਮੈਂ ਖੁਦ ਵੀ ਮੌਕੇ 'ਤੇ ਗਿਆ, ਸਾਡੀ ਸਾਰੀ ਟੀਮ ਮੌਕਾ ਵਿਜ਼ਿਟ ਕੀਤਾ ਪ੍ਰੋਪਰ। ਅਸੀਂ ਆਪਣੇ ਟੈਕਨੀਕਲੀ ਅਤੇ ਨਾਲ ਹਿਊਮਨ ਸੋਰਸਿਸ ਲਗਾ ਕੇ ਇਹ ਮੁਕੱਦਮਾ ਅਸੀਂ ਟਰੇਸ ਕਰ ਲਿਆ। ਸੋ ਸਾਨੂੰ ਜਿਹੜੇ ਤਿੰਨ ਦੋਸ਼ੀ ਇਹਦੇ ਵਿੱਚ ਫਿਗਰ ਆਊਟ ਹੋਏ ਨੇ, ਜਿਹਦੇ ਨਾਮ ਗੁਰਬਾਵਾ, ਗੁਰਲਾਲ ਅਤੇ ਓਂਕਾਰ ਹੈਗੇ ਨੇ। ਸੋ ਬੇਸਿਕਲੀ ਜਿਹੜਾ ਗੁਰਬਾਵਾ ਹੈਗਾ ਉਹ ਇਹਦਾ ਫਰੈਂਡ ਸੀਗਾ, ਮਿੱਤਰ ਸੀ, ਜਿਹਦੀ ਡੈਥ ਹੋਈ ਉਹਦਾ। ਸੋ ਉਹਦੇ ਕੋਲ ਇਹਨਾਂ ਦੀ ਕੋਈ ਵੀਡੀਓ ਸੀਗੀ ਗੁਰਬਾਵਾ ਅਤੇ ਉਹਦੀ ਗਰਲਫਰੈਂਡ ਸੀਗੀ, ਉਹਦੀ ਵੀਡੀਓ ਸੀ ਕੋਈ ਉਹਦੇ ਫੋਨ ਦੇ ਵਿੱਚ। ਸੋ ਉਹਦੇ ਰਿਗਾਰਡਿੰਗ ਇਹਨਾਂ ਦਾ ਡਿਸਪਿਊਟ ਹੋਇਆ ਅਤੇ ਇਹਨਾਂ ਨੇ ਪਹਿਲਾਂ ਗੁਰਬਾਵੇ ਨੇ ਆਪਣੇ ਦੋ ਹੋਰ ਦੋਸਤ ਗੁਰਲਾਲ ਅਤੇ ਓਂਕਾਰ, ਗੁਰਲਾਲ ਬੇਸਿਕਲੀ ਇਹਦਾ ਦੋਸਤ ਸੀ, ਓਂਕਾਰ ਅੱਗੇ ਗੁਰਲਾਲ ਦਾ ਦੋਸਤ ਸੀ। ਸੋ ਇਹਨੇ ਉਹਨਾਂ ਨਾਲ ਗੱਲ ਸ਼ੇਅਰ ਕੀਤੀ ਕਿ ਮੈਂ ਇਹ ਪ੍ਰੋਬਲਮ ਦੇ ਵਿੱਚ ਹੈਗਾ। ਫਿਰ ਇਹਨਾਂ ਨੇ ਪਲਾਨ ਬਣਾਇਆ ਕਿ ਆਪਾਂ ਉਹਨੂੰ ਇਸ ਤਰ੍ਹਾਂ ਉਹਦਾ ਮਰਡਰ ਕਰੀਏ। ਸੋ ਅਲਟੀਮੇਟਲੀ 15 ਤਰੀਕ ਨੂੰ ਜਦੋਂ ਇਹ ਸ਼ਾਮ ਨੂੰ ਗਿਆ ਅਤੇ ਉੱਥੇ ਇਹਨੇ ਪਹਿਲਾਂ ਇਹਨਾਂ ਨੇ ਦਾਰੂ ਅਤੇ ਜਿਹੜਾ ਲਿਕਰ ਕੰਜ਼ਿਊਮ ਕੀਤੀ ਮੌਕੇ 'ਤੇ ਜਾ ਕੇ ਤਿੰਨ ਚਾਰਾਂ ਬੰਦਿਆਂ ਨੇ, ਤਿੰਨੋਂ ਦੋਸ਼ੀਆਂ ਨੇ ਅਤੇ ਚੌਥਾ ਜਿਹੜਾ ਜਿਹਦੀ ਡੈਥ ਹੋਈ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਦੋਂ ਉਹ ਅੰਡਰ ਇਨਫਲੂਐਂਸ ਆਫ ਐਲਕੋਹਲ ਸੀਗਾ, ਉਹਨੂੰ ਕੁਛ ਪਤਾ ਨਹੀਂ ਚੱਲ ਰਿਹਾ ਸੀਗਾ, ਤਾਂ ਫਿਰ ਉਸੇ ਇਨਫਲੂਐਂਸ ਦੇ ਵਿੱਚ ਇਹਨਾਂ ਨੇ ਉਹਦਾ ਮਰਡਰ ਕੀਤਾ।
ਸਰ, ਗਰਲਫ੍ਰੈਂਡ ਗੁਰਬਾਵਾ ਦੀ ਸੀਗੀ ਤੇ ਗੁਰਮੁਖ ਕੋਲ ਵੀਡੀਓ ਸੀਗੀ ਇਹਨਾਂ ਦੀ?
ਜੀ, ਇਸ ਤਰ੍ਹਾਂ ਹੀ ਸੀ।
ਬਲੈਕਮੇਲ ਵਗੈਰਾ ਕਰਦੇ ਸੀ?
ਹਾਂ, ਬਿਲਕੁਲ।
ਤੇ ਸਰ, ਲਾਸ਼ ਨੂੰ ਜਲਾਇਆ ਕਿਉਂ?
ਬੇਸਿਕਲੀ ਐਵੀਡੈਂਸ ਡਿਸਟਰੋਏ ਕਰਨ ਲਈ ਕਿ ਉਹਦੀ ਆਇਡੈਂਟੀਟੀ ਖਤਮ ਹੋ ਜਾਏ, ਉਹਦੇ ਲਈ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਜਿਹੜਾ ਆਪਣਾ ਇਹ ਗੁਰਬਾਵਾ ਹੈਗਾ, ਇਹਦੇ ਵੱਲੋਂ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਅਤੇ ਜਿਹੜੇ ਗੁਰਲਾਲ ਅਤੇ ਓਂਕਾਰ ਹੈ, ਫਿਰ ਜਦੋਂ ਅਸੀਂ ਇਹਨਾਂ ਨੂੰ ਕੱਲ੍ਹ ਇਹਨਾਂ ਦੇ ਪਿੰਡੋਂ ਸੈਦੋਂ ਤਰਨ ਤਾਰਨ ਦੇ ਵਿੱਚ ਪੈਂਦਾ, ਉੱਥੋਂ ਹੀ ਸਾਨੂੰ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਵੀ ਅਤੇ ਫੋਨ ਵੀ ਉੱਥੋਂ ਹੀ ਰਿਕਵਰ ਹੋਇਆ।
ਤੇ ਸਰ, ਥਰੂ ਕਿਵੇਂ ਪਤਾ ਲੱਗਿਆ ਵੀ ਉੱਥੋਂ ਦੇ, ਕਿਵੇਂ ਸਾਰੀ ਇਹ ਪਤਾ ਲੱਗਿਆ ਤੁਹਾਨੂੰ?
ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਦੇ ਵਿੱਚ ਕੰਬਾਈਨਡ ਸੀਗਾ ਜੀ ਦੋਨੋਂ, ਟੈਕਨੀਕਲੀ ਵੀ ਅਤੇ ਹਿਊਮਨ ਇੰਟੈਲੀਜੈਂਸ ਵੀ। ਟੈਕਨੀਕਲੀ ਤਾਂ ਜਿਵੇਂ ਮੈਂ ਜ਼ਿਆਦਾ ਤਾਂ ਨਹੀਂ ਦੱਸ ਸਕਦਾ ਕਿਉਂਕਿ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ, ਬਟ ਫਿਰ ਵੀ CCTV cameras ਤੋਂ ਸਾਨੂੰ ਪਤਾ ਚੱਲ ਗਿਆ ਕਿ ਉਹ ਜਿਹੜਾ ਮ੍ਰਿਤਕ ਸੀਗਾ ਉਹਦੇ ਪਿੱਛੇ ਇੱਕ ਬੰਦਾ ਬੈਠ ਕੇ ਜਾ ਰਿਹਾ। ਫਿਰ ਜਦੋਂ ਅਸੀਂ ਮੌਕੇ ਦੀ ਸਾਰੀ ਪੜਤਾਲ ਕੀਤੀ, ਸਾਨੂੰ ਉਹਦੇ ਬਾਰੇ, ਦੋਸਤ ਬਾਰੇ ਪਤਾ ਚੱਲਿਆ ਅਤੇ ਕੁਛ ਸਾਨੂੰ ਇਨਫੋਰਮੇਸ਼ਨ ਟੈਕਨੀਕਲੀ ਵੀ ਹਾਸਲ ਹੋਈ ਅਤੇ ਹਿਊਮਨ ਇੰਟੈਲੀਜੈਂਸ। ਹਾਂਜੀ, ਤਿੰਨੋਂ ਬੰਦੇ ਅਰੈਸਟ ਹੋ ਗਏ।
ਪਹਿਲਾਂ ਮਾਰਿਆ ਸਰ ਉੱਥੇ ਇਸੇ ਜਗ੍ਹਾ ਦੇ ਸਪੌਟ ਦੇ ਉੱਤੇ?
ਜੀ, ਉੱਥੇ।
ਬਾਅਦ ਚੋਂ ਸਾੜਿਆ ਉਹਨੂੰ?
ਜੀ, ਉੱਥੇ ਹੀ।
ਇਹ ਗੁਰਲਾਲ ਨੇ ਚਾਕੂ ਦੇ ਨਾਲ ਇਹਦਾ ਗਲਾ ਵੱਢਿਆ ਜੀ?
ਜੀ।
ਗੁਰਬਾਵਾ, ਗੁਰਲਾਲ, ਸੌਰੀ ਗੁਰਲਾਲ, ਜਿਹੜਾ ਸੈਕਿੰਡ ਦੋਸ਼ੀ ਹੈ ਗੁਰਲਾਲ, ਉੱਥੋਂ ਹੀ ਕਿਰਚ ਰਿਕਵਰ ਹੋਈ ਹੈ ਉਹ।
ਜਿਹੜਾ ਇਹਦੇ ਨਾਲ ਸ਼ੈਲਰ 'ਚ ਕੰਮ
ਜੀ, ਸ਼ੈਲਰ ਦੇ ਵਿੱਚ ਪਹਿਲਾਂ ਐਕਚੁਅਲੀ ਇਹਨਾਂ ਦੀ ਐਸੋਸੀਏਸ਼ਨ ਵੀ ਤਾਂ ਹੀ ਹੋਈ ਸੀ ਕਿ ਜਿਹੜਾ ਗੁਰਬਾਵਾ ਹੈਗਾ ਅਤੇ ਗੁਰਲਾਲ ਹੈ, ਇਹ ਦੋਨੋਂ ਇਕੱਠੇ ਸ਼ੈਲਰ 'ਚ ਕੰਮ ਕਰਦੇ ਸੀ।
ਕਿਹੜੀ ਜਗ੍ਹਾ ਜੀ?
ਸਿੰਘਾਂ ਵਾਲਾ ਹੀ ਹੈ, ਉੱਥੇ ਹੀ ਹੈਗਾ, ਉੱਥੇ ਇਕੱਠੇ ਕੰਮ ਕਰਦੇ ਸੀ। ਅਤੇ ਫਿਰ ਇਹ ਤਾਂ ਹੀ ਇਹਨੇ ਇਹ ਗੱਲ ਗੁਰਬਾਵਾ ਨੇ ਗੁਰਲਾਲ ਨਾਲ ਸ਼ੇਅਰ ਕੀਤੀ ਅਤੇ ਫਿਰ ਮੁੜ ਕੇ ਇਹਨਾਂ ਨੇ ਇਹ ਪਲਾਨ ਬਣਾਇਆ।
ਇਹਦੇ ਕੋਈ ਰਿਸ਼ਤੇਦਾਰੀ ਵੀ ਕਿਸੇ ਇੱਕ ਦੀ ਇਹਦਾ?
ਨਹੀਂ, ਰਿਸ਼ਤਾ ਹੈਗੀ ਰਿਸ਼ਤਾ ਨਹੀਂ, ਕੋਈ ਰਿਸ਼ਤੇਦਾਰੀ ਨਹੀਂ।
ਨਹੀਂ, ਨਹੀਂ ਰਿਸ਼ਤੇਦਾਰ।
ਇਹ ਕਿਉਂਕਿ ਇਕੱਠੇ ਕੰਮ ਕਰਦੇ ਸੀਗੇ ਤਾਂ ਇੱਕ ਦੂਜੇ ਨੂੰ ਜਾਣਦੇ ਸੀ। ਜਿਹੜਾ ਓਂਕਾਰ ਹੈ, ਉਹ ਅੱਗੇ ਗੁਰਲਾਲ ਦਾ ਫਰੈਂਡ ਸੀਗਾ।
ਸਰ, ਜਿਹੜੀ ਵੀਡੀਓ ਵਾਲਾ ਇਸ਼ੂ ਆਇਆ ਸਾਹਮਣੇ, ਇਹ ਕਿੰਨੇ ਕੁ ਦਿਨ ਪਹਿਲਾਂ ਇਹ ਵੀਡੀਓ ਬਣੀ ਹੈ ਜਿਹਨੂੰ ਲੈ ਕੇ ਇਹਨਾਂ ਦੋਨਾਂ 'ਚ ਡਿਸਪਿਊਟ ਪੈਦਾ ਹੋਇਆ?
ਉਹ ਚੈੱਕ ਕਰ ਲੈਂਦੇ ਹਾਂ ਜੀ ਉਹਨੂੰ ਐਗਜ਼ੈਕਟਲੀ ਕੀ ਹੈਗਾ ਉਹ।
ਉਹਨਾਂ ਦਾ ਰਿਮਾਂਡ ਲੈ ਕੇ ਪਤਾ ਲੱਗ ਜੂ।
ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਉਹ। ਹਾਂ।
ਜਿਹੜੀ ਗੁਰਬਾਵਾ ਦੀ ਫਰੈਂਡ ਸੀ ਜੀ, ਉਹ ਕਿੱਥੋਂ ਦੀ ਸੀ? ਸਿੰਘਾਂ ਦੀ ਸੀ ਜੀ ਉਹ?
ਨਹੀਂ, ਉਹ ਦੇਖੋ ਜੀ, ਉਹ ਅਸੀਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦੇ।
ਨਹੀਂ, ਅਸੀਂ ਵੀ
ਉਹ that is a part of investigation.
ਅਸੀਂ ਵੀ ਲਿਖਦੇ ਜੀ।
ਹਾਂ।
ਮੈਂ ਦੱਸਦਾ, ਬਾਘਾ ਪੁਰਾਣਾ ਸੀ।